ਜਿਲਾ ਰੂਲਰ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਦੇ ਵੱਲੋਂ ਲੋੜਵੰਦ ਪਰਿਵਾਰਾਂ ਦੇ ਲਈ ਹਰ ਸਮੇਂ ਤਿਆਰ ਬਰ ਤਿਆਰ ਰਿਹਾ ਜਾਂਦਾ ਹੈ। ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਮਾਨਸਾ ਵਿਖੇ ਦੁੱਧ ਅਤੇ ਬਿਸਕੁਟਾਂ ਦਾ ਲੰਗਰ ਲਗਾਇਆ ਗਿਆ। ਉੱਥੇ ਹੀ ਇਸ ਮੌਕੇ ਵੱਖ-ਵੱਖ ਸਲਮ ਏਰੀਆ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੋ ਜ਼ਰੂਰਤਮੰਦ ਬਜ਼ੁਰਗ ਨੇ, ਉਹਨਾਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਜੋ ਕਿ ਉਹ ਸੰਪਰਕ ਕਰ ਸਕਦੇ ਨੇ, ਕਿਉਂਕਿ ਦੱਸ ਦਈਏ ਕਿ ਮਾਨਸਾ ਵਿਖੇ 11 ਤਰੀਕ ਨੂੰ ਕੈਂਪ ਲੱਗਣ ਵਾਲਾ ਹੈ ਤੇ ਉਸ ਕੈਂਪ ਦੇ ਵਿੱਚ ਰਜਿਸਟ੍ਰੇਸ਼ਨ ਤਾਂ ਕਿ ਕੀਤੀਆਂ ਜਾ ਸਕਣ, ਇਸ ਸੰਬੰਧੀ ਅਪੀਲ ਵੀ ਕੀਤੀ ਗਈ ਹੈ।
ਜਿਹੜਾ ਵੰਡਿਆ ਗਿਆ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਜੀ ਸਾਰੇ ਪੱਤਰਕਾਰਾਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਫਿਰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਜੀ ਅੱਜ ਜਿਲਾ ਰੂਲਰ ਯੂਥ ਕਲੱਬ ਐਸੋਸੀਏਸ਼ਨ ਜ਼ਿਲ੍ਹਾ ਮਾਨਸਾ ਇਕਾਈ ਦੀ ਟੀਮ ਨੇ ਆਪਣੇ ਰਜਿੰਦਰ ਵਰਮਾ ਜੀ ਦੀ ਅਗਵਾਈ ਹੇਠ ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਛੋਟਾ ਜਿਹਾ ਉਪਰਾਲਾ ਕੀਤਾ। ਅਸੀਂ ਆਉਂਦੇ ਹੀ ਰਹਿੰਦੇ ਹਾਂ, ਹਰ ਸਾਲ ਵੀ ਆਉਂਦੇ ਹਾਂ, ਮਹੀਨੇ ਦੇ ਮਹੀਨੇ ਵੀ ਆਉਂਦੇ ਰਹਿੰਦੇ ਹਾਂ। ਸਲੱਮ ਏਰੀਆ ਨੂੰ ਤਾਂ ਕਵਰ ਕਰਦੇ ਹੀ ਕਰਦੇ ਹਾਂ, ਕਿਉਂਕਿ ਸਾਡਾ ਮੇਨ ਮਕਸਦ ਹੀ ਇਹ ਹੈ ਵੀ ਸਲੱਮ ਏਰੀਆ ਨੂੰ ਅਸੀਂ ਕਿਵੇਂ ਕਵਰ ਕਰੀਏ। ਉਸੇ ਤਰ੍ਹਾਂ ਅਸੀਂ ਅੱਜ ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇੱਥੇ ਚਾਵਲਾਂ ਦਾ ਤੇ ਦੁੱਧ ਦਾ ਲੰਗਰ ਲਾਇਆ ਜੀ। ਨਾਲ ਹੀ ਅਸੀਂ ਜੋ ਸਾਡੀਆਂ ਸਲੱਮ ਏਰੀਆ ਦੀਆਂ ਸਕੀਮਾਂ ਨੇ, ਉਹ ਵੀ ਬੱਚਿਆਂ ਨੂੰ ਅਵੇਅਰ ਕਰਕੇ ਦੱਸੀਆਂ ਗਈਆਂ। ਜਿਸ ਤਰ੍ਹਾਂ ਕਿ 4000 ਰੁਪਏ ਪੈਨਸ਼ਨ ਲੱਗਦੀ ਹੈ ਜੀ, ਉਹ ਅਸੀਂ ਇਹਨਾਂ ਨੂੰ ਦੱਸਿਆ ਵੀ ਜਿਨ੍ਹਾਂ ਦੇ ਸਿਰ ਤੇ ਫਾਦਰ ਨਹੀਂ ਹੈਗੇ ਬੱਚਿਆਂ ਦੀ, ਦੋ ਬੱਚਿਆਂ ਦੀ 4000 ਰੁਪਏ ਪੈਨਸ਼ਨ ਕਿਸ ਤਰ੍ਹਾਂ ਲੱਗਦੀ ਹੈ। ਬਾਕੀ ਇਹਨਾਂ ਨੂੰ ਇਹ ਦੱਸਿਆ, ਕੋਈ ਮੈਡੀਕਲ ਸਹੂਲਤ ਤੁਹਾਨੂੰ ਜ਼ਰੂਰਤ ਹੈ, ਤੁਹਾਡੇ ਇੱਥੋਂ ਦੇ ਪ੍ਰੂਫ ਬਣੇ ਹੋਣ ਤਾਂ ਤੁਹਾਨੂੰ ਸਰਕਾਰੀ ਹਸਪਤਾਲ ਵੀ ਅਸੀਂ ਲੈ ਕੇ ਜਾਵਾਂਗੇ, ਸਾਡੀ ਜ਼ਿੰਮੇਵਾਰੀ ਹੈ ਇਹ। ਬਾਕੀ ਜਿਵੇਂ ਕਿਸੇ ਨੂੰ ਵੀਲ ਚੇਅਰ ਚਾਹੀਦੀ ਹੈ, ਕੋਈ ਕੰਨਾਂ ਦੀ ਮਸ਼ੀਨ ਚਾਹੀਦੀ ਹੈ, ਕੋਈ ਸਰਵਾਈਕਲ ਵਾਲਾ ਆਪਣੇ ਕਾਲਰ ਲਾਉਂਦੇ ਆ ਹਨਾ, ਉਹ ਚਾਹੀਦਾ ਹੈ, ਵੀ ਉਹ ਵੀ ਸਾਡੇ ਨਾਲ ਸੰਪਰਕ ਕਰੋ। ਅੱਜ ਅਸੀਂ ਇਹਨਾਂ ਨੂੰ ਪੱਕੇ ਤੌਰ ਤੇ 10 ਜਣਿਆਂ ਨੂੰ ਘੱਟੋ ਘੱਟ ਅਸੀਂ ਇੱਥੇ ਆਪਦਾ ਨੰਬਰ ਦੇ ਕੇ ਜਾ ਰਹੇ ਹਾਂ ਆਪਦੇ ਕਲੱਬ ਮੈਂਬਰਾਂ ਦਾ, ਵੀ ਸਾਡੇ ਕਿਸੇ ਵੀ ਮੈਂਬਰ ਤੋਂ ਇੱਕ ਤੋਂ ਫੋਨ ਨਹੀਂ ਚੱਕਿਆ ਜਾਂਦਾ ਤਾਂ ਦੂਸਰਾ ਕਾਲ ਲਾ ਲੈਣ, ਜੇ ਉਸ ਤੋਂ ਨਹੀਂ ਚੱਕਿਆ ਤਾਂ ਤੀਜੇ ਨੂੰ। ਅਸੀਂ 10 ਨੰਬਰ ਤਕਰੀਬਨ ਇੱਥੇ ਦੇ ਕੇ ਜਾ ਰਹੇ ਹਾਂ। ਬਾਕੀ ਅਸੀਂ ਆਸ ਕਰਦੇ ਹਾਂ ਵੀ ਕਿਸੇ ਦਾ ਕੋਈ ਵੀ ਬੱਚਾ ਪੜ੍ਹਨ ਤੋਂ ਵਾਂਝਾ ਬੈਠਾ ਹੈ, ਸਿਰਫ 2 ਰੁਪਈਆਂ ਦੀ ਲੋੜਵੰਦ ਪਰਿਵਾਰਾਂ ਨੂੰ, ਉਹ ਬੱਚਿਆਂ ਨੂੰ ਅਸੀਂ ਸਕੂਲ ਨਾਲ ਜੋੜਾਂਗੇ, ਸਾਡੇ ਨਾਲ ਸੰਪਰਕ ਕਰੋ। ਬਾਕੀ ਪਰਮਾਤਮਾ ਸੁੱਖ ਰੱਖੇ, ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹੀਏ, ਆਪਦੀ ਟੀਮ ਨੂੰ ਹੱਲਾਸ਼ੇਰੀ ਦਿੰਦੇ ਰਹੀਏ। ਧੰਨਵਾਦ।
ਸਾਡਾ ਜਿਲਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਦਾ ਹਮੇਸ਼ਾ ਹੀ ਮਨੁੱਖਤਾ ਦੀ ਸੇਵਾ ਨੂੰ ਮੁੱਖ ਰੱਖ ਕੇ ਜੋ ਵੀ ਸਮਾਜ ਭਲਾਈ ਦੇ ਕੰਮ ਆ, ਉਹ ਅਸੀਂ ਕਰਦੇ ਆ ਰਹੇ ਹਾਂ। ਅਸੀਂ ਖਾਸ ਤੌਰ ਤੇ ਉਹਨਾਂ ਲੋੜਵੰਦ ਪਰਿਵਾਰਾਂ ਤੱਕ ਪਹੁੰਚਦੇ ਹਾਂ ਜਿਨ੍ਹਾਂ ਨੂੰ ਵਾਕਈ ਚੀਜ਼ ਦੀ ਲੋੜ ਹੁੰਦੀ ਆ। ਜਿਸ ਤਰ੍ਹਾਂ ਅਸੀਂ ਅੱਜ ਚਾਵਲਾਂ ਦਾ ਤੇ ਦੁੱਧ ਦਾ ਲੰਗਰ ਇਸ ਏਰੀਏ ਦੇ ਵਿੱਚ ਲਗਾਇਆ ਤੇ ਨਾਲ ਨਾਲ ਜਿੰਨੇ ਵੀ ਮਾਨਸਾ ਦੇ ਸਲੱਮ ਏਰੀਏ ਆ, ਸਾਡੀ ਪਿਛਲੇ 2 ਮਹੀਨਿਆਂ ਤੋਂ ਸਮੁੱਚੀ ਮਾਨਸਾ ਜ਼ਿਲ੍ਹੇ ਦੀ ਟੀਮ ਵੱਲੋਂ ਜਿਹੜੇ ਕੱਪੜੇ ਆ, ਕੋਟੀਆਂ, ਸਵੈਟਰ, ਉਹ ਵੀ ਲਗਾਤਾਰ ਵੰਡੀਆਂ ਜਾ ਰਹੀਆਂ ਨੇ, ਕਿਉਂਕਿ ਅਸੀਂ ਇੱਕ ਬੇਨਤੀ ਕੀਤੀ ਸੀ ਕਿ ਜਿਹਦੇ ਕੋਲ ਕੋਈ ਚੀਜ਼ ਦੀ ਲੋੜ ਆ, ਉਹ ਸਾਡੇ ਕੋਲ ਆ ਕੇ ਲੈ ਲਓ, ਜਿਹਦੇ ਕੋਲ ਕੋਈ ਫਾਲਤੂ ਚੀਜ਼ਾਂ ਪਈਆਂ ਨੇ, ਉਹ ਸਾਨੂੰ ਦੇ ਜਾਓ। ਉਸੇ ਅਪੀਲ ਦੇ ਤਹਿਤ ਸਾਡੇ ਕੋਲ ਬਹੁਤ ਜ਼ਿਆਦਾ ਸਮਾਨ ਇਕੱਠਾ ਹੋਇਆ ਸੀ। ਸਾਡੇ ਮੈਡਮ ਮੰਜੂ ਜਿੰਦਲ ਜੀ ਅਤੇ ਸਮੁੱਚੀ ਟੀਮ ਵੱਲੋਂ ਵੱਖ-ਵੱਖ ਸਲੱਮ ਏਰੀਏ ਦੇ ਵਿੱਚ ਜਾ ਕੇ ਉਹ ਸਮਾਨ ਵੰਡਿਆ ਵੀ ਗਿਆ। ਪਿਛਲੇ ਸਮੇਂ ਦੇ ਵਿੱਚ ਅਸੀਂ ਬਜ਼ੁਰਗਾਂ ਵਾਸਤੇ, ਜਿਨ੍ਹਾਂ ਨੂੰ ਉੱਚਾ ਸੁਣਦਾ ਜਾਂ ਜਿਹੜੀ ਵੀ ਚੀਜ਼ ਦੀ ਲੋੜ ਆ, ਗੋਡੇ ਨੀ ਕੈਪ ਦੀ ਲੋੜ ਆ, ਕੰਨਾਂ ਵਾਲੀ ਸੁਣਨ ਵਾਲੀ ਮਸ਼ੀਨ ਦੀ ਲੋੜ ਆ ਜਾਂ ਹੋਰ ਸਮਾਨ ਦੀ ਲੋੜ ਆ, ਉਹ ਵੀ ਅਸੀਂ ਬੁਢਲਾਡੇ ਕੈਂਪ ਲਗਾਇਆ ਸੀ। ਇਸੇ ਤਰੀਕੇ ਨਾਲ ਮਾਨਸਾ ਦੇ ਵਿੱਚ ਵੀ ਅਸੀਂ ਵੱਖ-ਵੱਖ ਸਲੱਮ ਏਰੀਏ ਦੇ ਵਿੱਚ ਅਪੀਲ ਕਰਦੇ ਆ ਕਿ ਜਿਹੜੇ ਵੀ ਬਜ਼ੁਰਗਾਂ ਨੂੰ ਕੋਈ ਚੀਜ਼ ਦੀ ਲੋੜ ਆ, ਉਹ ਸਾਡੇ ਨਾਲ ਸੰਪਰਕ ਕਰ ਲੈਣ, ਤਾਂ ਜੋ 11 ਤਰੀਕ ਨੂੰ ਮਾਨਸਾ ਵਿਖੇ ਕੈਂਪ ਲੱਗਣਾ, ਉਹਦੇ ਵਿੱਚ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾ ਸਕੇ। ਅਤੇ ਖਾਸ ਤੌਰ ਤੇ ਸਾਡਾ ਜਿਹੜਾ ਮੇਨ ਕੰਮ ਆ, ਉਹ ਸਰਕਾਰ ਦੀਆਂ ਸਕੀਮਾਂ ਨੇ, ਉਹਨਾਂ ਵਾਸਤੇ ਅਵੇਅਰਨੈਸ ਕਰਨੀ ਅਤੇ ਸਕੂਲ ਨਾਲ ਬੱਚਿਆਂ ਨੂੰ ਜੋੜਨਾ। ਜਿੰਨੇ ਵੀ ਬੱਚੇ ਬਾਲ ਭਿੱਖਿਆ ਕਰਦੇ ਆ ਜਾਂ ਸਕੂਲਾਂ ਦੇ ਵਿੱਚ ਨਹੀਂ ਜਾਂਦੇ, ਉਹਨਾਂ ਨੂੰ ਸਾਡੀ ਐਸੋਸੀਏਸ਼ਨ ਦੇ ਮੈਂਬਰ ਸਾਨੂੰ ਆ ਕੇ ਦੱਸ ਦਿੰਦੇ ਆ। ਅਸੀਂ ਉਹਨਾਂ ਦੇ ਮਾਪਿਆਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਖਾਸ ਤੌਰ ਤੇ ਸਕੂਲਾਂ ਨਾਲ ਜੋੜਦੇ ਆ। ਇਸ ਮੁਹਿੰਮ ਦੇ ਵਿੱਚ ਮੈਡਮ ਹਰਪਾਲ ਕੌਰ ਜੀ, ਮੈਡਮ ਗਗਨ ਜੀ, ਮੈਡਮ ਸੋਨੀਆ ਜੀ ਅਤੇ ਸਮੁੱਚੇ ਸਾਡੇ ਸ਼ਰਮਾ ਜੀ ਤੇ ਸਾਡੇ ਨਾਲ ਕਾਫੀ ਅਧਿਆਪਕ ਵੀ ਜੁੜੇ ਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹਰ ਕੰਮ ਦੇ ਵਿੱਚ, ਸਮਾਜ ਭਲਾਈ ਦੇ ਕੰਮਾਂ ਵਿੱਚ ਯੋਗਦਾਨ ਪਾਉਣ ਲਈ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਸਾਡੇ ਵੀਰ ਜਿੰਨੇ ਵੀ ਪੱਤਰਕਾਰ ਸਾਹਿਬਾਨ ਬੈਠੇ ਆ ਤੇ ਨਾਲ ਸਾਡੀ ਵਾਈਟ ਨੂੰ ਸ਼ੇਅਰ ਵੀ ਕਰਦੇ ਆ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।